ਈਪੀਐਫਓ ਵੱਲੋਂ ਆਇਆ ਵੱਡਾ ਅਪਡੇਟ, S B I ਅਤੇ I D F C First Bank ਦਾ ਗ੍ਰਾਹਕਾਂ ਨੂੰ ਵੱਡਾ ਝਟਕਾ, ਬਿਆਲੀ ਪਰਸੈਂਟ ਅਰਜ਼ੀਆਂ ਕੀਤੀਆਂ ਗਈਆਂ ਰੱਦ। ਕ੍ਰੈਡਿਟ ਕਾਰਡ ਨਿਯਮਾਂ ਦੇ ਵਿੱਚ ਵੱਡਾ ਬਦਲਾਅ, ਇੱਕ ਅਪ੍ਰੈਲ ਤੋਂ ਲਾਗੂ ਹੋਣਗੇ ਇਹ ਨਿਯਮ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਕਰਮਚਾਰੀ ਭਵਿੱਖ ਨਿਧੀ ਸੰਗਠਨ ਯਾਨੀ ਕਿ ਈਪੀਐਫਓ ਵਿੱਚ ਉੱਚ ਪੈਨਸ਼ਨ ਯੋਜਨਾ ਨੂੰ ਲਾਗੂ ਕਰਨ ਲਈ ਜਮ੍ਹਾਂ ਕਰਵਾਈਆਂ ਗਈਆਂ ਅਰਜ਼ੀਆਂ ਨੂੰ ਲਾਗੂ ਕਰਨ ਦੀ ਪ੍ਰਕਿਰਿਆ ਇਸ ਸਾਲ ਮਾਰਚ ਦੇ ਅੰਤ ਤੱਕ ਪੂਰੀ ਹੋ ਜਾਵੇਗੀ। ਇਸ ਗੱਲ ਦੇ ਪੱਕੇ ਸੰਕੇਤ ਹਨ ਕਿ ਜਿਨ੍ਹਾਂ ਮੈਂਬਰਾਂ ਨੇ ਈਪੀਐਫ ਵਿੱਚ ਵੱਧ ਪੈਨਸ਼ਨ ਦੀ ਚੋਣ ਕੀਤੀ ਹੈ, ਉਹਨਾਂ ਨੂੰ ਇਸ ਸਾਲ ਅਪ੍ਰੈਲ-ਮਈ ਤੋਂ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਵੇਗੀ। ਪਰ ਇਸ ਦੌਰਾਨ ਸੱਤ ਲੱਖ ਤੋਂ ਵੱਧ ਈਪੀਐਫ ਮੈਂਬਰਾਂ ਅਤੇ ਪੈਨਸ਼ਨਰਾਂ ਲਈ ਨਿਰਾਸ਼ਾਜਨਕ ਖਬਰ ਆਈ ਹੈ। ਕਰਮਚਾਰੀ ਭਵਿੱਖ ਨਿਧੀ ਸੰਗਠਨ ਦਾ ਕਹਿਣਾ ਹੈ ਕਿ ਆਪਣੀ ਤਨਖਾਹ ਦੇ ਅਨੁਪਾਤ ਵਿੱਚ ਵੱਧ ਪੀਐਫ ਪੈਨਸ਼ਨ ਦੀ ਮੰਗ ਕਰਨ ਵਾਲੇ ਸਤਾਰਾਂ ਪੁਆਇੰਟ ਉਣੰਜਾ ਲੱਖ ਬਿਨੈਕਾਰਾਂ ਵੱਲੋਂ ਸੱਤ ਪੁਆਇੰਟ ਪੈਂਤੀ ਲੱਖ ਇਸ ਲਾਭ ਲਈ ਯੋਗ ਨਹੀਂ ਹਨ। ਹਾਇਰ ਪੀਐਫ ਪੈਨਸ਼ਨ ਉੱਤੇ ਸੁਪਰੀਮ ਕੋਰਟ ਦੇ ਫੈਸਲੇ ਦੇ ਦੋ ਸਾਲ ਬਾਅਦ ਵੀ ਹੁਣ ਤੱਕ ਸਿਰਫ ਚੌਵੀ ਹਜ਼ਾਰ ਛੇ ਵਿਅਕਤੀਆਂ ਨੂੰ ਰਿਵਾਈਜ਼ ਪੈਨਸ਼ਨ ਮਿਲੀ ਹੈ। ਇਸ ਦੇ ਨਾਲ ਹੀ ਦੋ ਪੁਆਇੰਟ ਚੌਦਾਂ ਲੱਖ ਅਰਜ਼ੀਆਂ ਨੂੰ ਅਜੇ ਵੀ ਈਪੀਐਫਓ ਦੁਆਰਾ ਸਮੀਖਿਆ ਕੀਤੀ ਜਾ ਰਹੀ ਹੈ, ਜਦੋਂ ਕਿ ਦੋ ਪੁਆਇੰਟ ਚੌਵੀ ਲੱਖ ਅਰਜ਼ੀਆਂ ਮਾਲਕਾਂ ਦੁਆਰਾ ਏਜੰਸੀ ਨੂੰ ਭੇਜੀਆਂ ਜਾਣੀਆਂ ਹਨ। ਇਸ ਦੌਰਾਨ ਈਪੀਐਫਓ ਨੇ ਅਧੂਰੇ ਵੇਰਵਿਆਂ ਕਾਰਨ ਮਾਲਕਾਂ ਨੂੰ ਤਿੰਨ ਪੁਆਇੰਟ ਬਾਨਵੇਂ ਲੱਖ ਅਰਜ਼ੀਆਂ ਵਾਪਿਸ ਕਰ ਦਿੱਤੀਆਂ ਹਨ, ਜਦੋਂ ਕਿ ਦੋ ਪੁਆਇੰਟ ਉੱਨੀ ਲੱਖ ਬਿਨੈਕਾਰਾਂ ਨੂੰ ਵਾਧੂ ਭੁਗਤਾਨ ਲਈ ਮੰਗ ਪੱਤਰ ਜਾਰੀ ਕੀਤੇ ਗਏ ਹਨ। ਸੰਯੁਕਤ ਵਿਕਲਪ ਯੋਜਨਾ ਲਈ ਅਰਜ਼ੀਆਂ ਨੂੰ ਮਨਜ਼ੂਰੀ ਦੇਣ ਵਿੱਚ ਕੇਰਲ ਪਿੱਛੇ ਰਹਿ ਗਿਆ। ਹੁਣ ਤੱਕ ਸੂਬੇ ਵਿੱਚ ਸਿਰਫ ਸਤਾਈ ਪੁਆਇੰਟ ਪੈਂਤੀ ਪ੍ਰਤੀਸ਼ਤ ਅਰਜ਼ੀਆਂ ਤੇ ਹੀ ਕਾਰਵਾਈ ਹੋਈ ਹੈ। ਰਾਸ਼ਟਰੀ ਪੱਧਰ ਤੇ ਸੈਟਲਮੈਂਟ ਦਰ ਅਠਵੰਜਾ ਪੁਆਇੰਟ ਪਚਾਨਵੇਂ ਪ੍ਰਤੀਸ਼ਤ ਹੈ। ਕੇਰਲ ਤੋਂ ਜਮ੍ਹਾਂ ਹੋਈਆਂ ਬਹੱਤਰ ਹਜ਼ਾਰ ਸੱਤ ਸੌ ਬਾਰਾਂ ਅਰਜ਼ੀਆਂ ਵਿੱਚੋਂ ਸਿਰਫ ਉੱਨੀ ਹਜ਼ਾਰ ਅੱਠ ਸੌ ਛਿਆਸੀ ਦਾ ਹੀ ਨਿਪਟਾਰਾ ਕੀਤਾ ਗਿਆ। ਇਹਨਾਂ ਵਿੱਚ ਰੱਦ ਕੀਤੀਆਂ ਗਈਆਂ ਅਤੇ ਉਹ ਅਰਜ਼ੀਆਂ ਸ਼ਾਮਿਲ ਹਨ ਜਿਨ੍ਹਾਂ ਲਈ ਮੰਗ ਪੱਤਰ ਜਾਰੀ ਕੀਤੇ ਗਏ ਹਨ। ਈਪੀਐਫਓ ਦਾ ਅੰਦਾਜ਼ਾ ਹੈ ਕਿ ਹਾਈ ਪੀਐਫ ਪੈਨਸ਼ਨ ਲਈ ਘੱਟੋ-ਘੱਟ ਅੱਧੀਆਂ ਸੰਯੁਕਤ ਵਿਕਲਪ ਅਰਜ਼ੀਆਂ ਨੂੰ ਮਨਜ਼ੂਰੀ ਦੇਣ ਲਈ ਇੱਕ ਪੁਆਇੰਟ ਛਿਆਸੀ ਲੱਖ ਕਰੋੜ ਰੁਪਏ ਦੀ ਲੋੜ ਹੋਵੇਗੀ। ਸੰਗਠਨ ਲੰਬੇ ਸਮੇਂ ਤੋਂ ਇਸ ਵਿੱਤੀ ਬੋਝ ਨੂੰ ਪ੍ਰਵਾਨਗੀ ਵਿੱਚ ਦੇਰੀ ਦਾ ਕਾਰਨ ਦੱਸਦਾ ਆ ਰਿਹਾ ਹੈ। ਅਠੱਤੀ ਹਜ਼ਾਰ ਅਰਜ਼ੀਆਂ ਨੂੰ ਨਮੂਨਾ ਜਾਂਚ ਤੋਂ ਪਤਾ ਲੱਗਦਾ ਹੈ ਕਿ ਵੱਧ ਪੈਨਸ਼ਨ ਦੇਣ ਨਾਲ ਪੈਨਸ਼ਨ ਫੰਡ ਨੂੰ ਪਚਾਨਵੇਂ ਸੌ ਕਰੋੜ ਰੁਪਏ ਦਾ ਨੁਕਸਾਨ ਹੋਵੇਗਾ। ਈਪੀਐਫਓ ਨੇ ਕਿਹਾ ਕਿ ਉਹ ਇਕੱਤਰ ਕੀਤੇ ਗਏ ਡੇਟਾ ਦੀ ਵਰਤੋਂ ਵਾਧੂ ਵਿੱਤੀ ਦੇਣਦਾਰੀ ਦੀ ਗਣਨਾ ਕਰਨ ਲਈ ਕਰੇਗਾ। ਇਹ ਅਨੁਮਾਨ ਹਾਲ ਹੀ ਵਿੱਚ ਹੋਈ ਈਪੀਐਫਓ ਟਰੱਸਟੀ ਬੋਰਡ ਦੀ ਮੀਟਿੰਗ ਦੇ ਦਸਤਾਵੇਜ਼ਾਂ ਵਿੱਚ ਸਾਹਮਣੇ ਆਏ ਹਨ। ਇਹ ਯੋਜਨਾ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਲਾਗੂ ਕੀਤੀ ਗਈ ਹੈ। ਈਪੀਐਫਓ ਦੀ ਪ੍ਰਸਿੱਧ ਹਾਇਰ ਪੀਐਫ ਪੈਨਸ਼ਨ ਯੋਜਨਾ ਚਾਰ ਨਵੰਬਰ ਦੋ ਹਜ਼ਾਰ ਬਾਈ ਦੇ ਸੁਪਰੀਮ ਕੋਰਟ ਦੇ ਫੈਸਲੇ ਦੇ ਅਨੁਸਾਰ ਲਾਗੂ ਕੀਤੀ ਜਾ ਰਹੀ ਹੈ। ਇਸ ਤਹਿਤ ਜਿਨ੍ਹਾਂ ਲੋਕਾਂ ਨੇ ਸ਼ੁਰੂ ਵਿੱਚ ਅਰਜ਼ੀ ਦਿੱਤੀ ਸੀ, ਉਹਨਾਂ ਨੂੰ ਪੈਨਸ਼ਨ ਮਿਲ ਰਹੀ ਹੈ। ਪਰ ਇਸ ਤੋਂ ਬਾਅਦ ਈਪੀਐਫਓ ਦੇ ਸਾਰੇ ਦਿਲਚਸਪੀ ਰੱਖਣ ਵਾਲੇ ਮੈਂਬਰਾਂ ਨੂੰ ਵੱਧ ਪੈਨਸ਼ਨ ਦਾ ਵਿਕਲਪ ਦੇਣ ਲਈ ਮੰਗੀਆਂ ਗਈਆਂ ਅਰਜ਼ੀਆਂ ਦੇ ਮਾਮਲੇ ਲਈ ਪੇਚੀਦਗੀਆਂ ਕਾਰਨ ਪੂਰੀ ਤਰ੍ਹਾਂ ਲਾਗੂ ਕਈ ਪੇਚੀਦਗੀਆਂ ਕਾਰਨ ਪੂਰੀ ਤਰ੍ਹਾਂ ਲਾਗੂ ਨਹੀਂ ਹੋਏ ਹਨ। ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। S B I ਅਤੇ I D F C first ਬੈਂਕਾਂ ਦਾ ਗ੍ਰਾਹਕਾਂ ਨੂੰ ਫਸਟ ਬੈਂਕ ਦੇ ਗ੍ਰਾਹਕਾਂ ਨੂੰ ਲੱਗਾ ਵੱਡਾ ਝਟਕਾ, ਕ੍ਰੈਡਿਟ ਕਾਰਡ ਨਿਯਮਾਂ 'ਚ ਹੋਇਆ ਵੱਡਾ ਬਦਲਾਅ, ਇੱਕ ਅਪ੍ਰੈਲ ਤੋਂ ਲਾਗੂ ਹੋਣਗੇ ਇਹ ਨਿਯਮ। ਇੱਕ ਮਾਰਚ ਨੂੰ ਪੈਸਿਆਂ ਦੇ ਦੇਣ ਲੈਣ ਨਾਲ ਜੁੜੇ ਕਈ ਨਿਯਮ ਬਦਲ ਗਏ ਹਨ। ਇਸ ਦੇ ਨਾਲ ਹੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਕਈ ਕ੍ਰੈਡਿਟ ਕਾਰਡਾਂ ਦੇ ਨਿਯਮਾਂ ਦੇ ਵਿੱਚ ਬਦਲਾਅ ਹੋਣ ਜਾ ਰਿਹਾ ਹੈ। S B I ਤੇ I D F C first bank ਦੁਆਰਾ ਜਾਰੀ ਕੀਤੇ ਗਏ ਕਲੱਬ ਵਿਸਤਾਰਾ ਵਿੱਚ ਵੱਡੇ ਬਦਲਾਅ ਹੋਣ ਜਾ ਰਹੇ ਹਨ। ਇਹਨਾਂ ਕਾਰਡ ਧਾਰਕਾਂ ਨੂੰ ਹੁਣ ਬਹੁਤ ਸਾਰੇ ਲਾਭ ਨਹੀਂ ਮਿਲਣਗੇ। S B I card ਨੇ ਕਲੱਬ ਵਿਸਤਾਰਾ S B I card ਅਤੇ club Vistara S B I prime credit card prime credit card ਵਿੱਚ ਬਦਲਾਅ ਦਾ ਐਲਾਨ ਕੀਤਾ ਹੈ। ਇਹਨਾਂ ਕਾਰਡਾਂ ਲਈ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਆਰਥਿਕਤਾ ਅਤੇ ਆਰਥਿਕਤਾ ਜਾਂ ਪ੍ਰੀਮੀਅਮ ਇਕਨੋਮੀ ਟਿਕਟ ਵਾਊਚਰ ਉਪਲਬਧ ਨਹੀਂ ਹੋਣਗੇ। ਕਲੱਬ ਵਿਸਤਾਰਾ S B I card ਤੇ ਇੱਕ ਪੁਆਇੰਟ ਪੱਚੀ ਲੱਖ ਰੁਪਏ, ਦੋ ਪੁਆਇੰਟ ਪੰਜ ਲੱਖ ਰੁਪਏ ਅਤੇ ਪੰਜ ਲੱਖ ਰੁਪਏ ਦੇ ਸਾਲਾਨਾ ਖਰਚ ਲਈ ਮਾਈਲਸਟੋਨ ਲਾਭ ਬੰਦ ਕਰ ਦਿੱਤੇ ਜਾਣਗੇ। Premium economy ticket voucher club Vistara S B I prime credit card ਤੇ ਉਪਲਬਧ ਨਹੀਂ ਹੋਵੇਗਾ। ਆਧਾਰ ਕਾਰਡ ਲਈ ਸਾਲਾਨਾ ਚਾਰਜ ਚੌਦਾਂ ਸੌ ਨੜਿੰਨਵੇਂ ਰੁਪਏ ਅਤੇ ਪ੍ਰਾਈਮ ਕਾਰਡ ਲਈ ਦੋ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਦਾ ਚਾਰਜ ਹੋਵੇਗਾ। ਹਾਲਾਂਕਿ ਫੀਸ ਮੁਆਫੀ ਦਾ ਵਿਕਲਪ ਉਪਲਬਧ ਹੋਵੇਗਾ। ਇਹ ਲਾਭ ਕਲੱਬ ਵਿਸਤਾਰਾ I D F C ਪਹਿਲੇ ਕ੍ਰੈਡਿਟ ਕਾਰਡ ਤੇ ਉਪਲਬਧ ਨਹੀਂ ਹੋਣਗੇ। Club Vistara I D F C first credit card ਤੇ ਮੀਲਸਟੋਨ ਟਿਕਟ ਵਾਊਚਰ ਨਵਿਆਉਣ ਦੇ ਲਾਭ ਅਤੇ ਹੋਰ ਕਈ ਵਿਸ਼ੇਸ਼ਤਾਵਾਂ ਨੂੰ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਹਾਲਾਂਕਿ ਕਾਰਡ ਧਾਰਕ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਮਹਾਰਾਜਾ ਪੁਆਇੰਟ ਹਾਸਲ ਕਰ ਸਕਦੇ ਹਨ, ਜਦੋਂ ਤੱਕ ਕਾਰਡ ਪੂਰੀ ਤਰ੍ਹਾਂ ਬੰਦ ਨਹੀਂ ਹੋ ਜਾਂਦਾ। ਤਾਂ ਦੋਸਤੋ, ਤੁਹਾਡੀ ਇਸ ਅਪਡੇਟ ਬਾਰੇ ਕੀ ਰਾਏ ਹੈ? ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।